ਸਵਾਗਤ ਹੈ ਤੁਹਾਡਾ ਆਰ ਕੇ ਵੱਲੋਂ। ਅੱਜ ਆਪਾਂ ਬਣਾਵਾਂਗੇ ਜੀ ਬਲੌਕ ਸੂਟਾਂ ਦੇ। ਤੇ ਅੱਜ ਆਪਾਂ ਲਿਆ ਜੀ ਸੂਟ, ਬਲੈਕ ਸੂਟ ਲਿਆ ਜੀ, ਤੇ ਪ੍ਰਿੰਟਡ ਸੂਟ ਹੈ ਜੀ ਇਹੋ। ਤੇ ਇਹਦੇ ਨਾਲ ਤੁਸੀਂ ਜਿਹੜਾ ਦੁਪੱਟਾ ਵਾ ਉਹ ਬਣਾ ਸਕਦੇ ਆ, ਜਿਹੜਾ ਮਤਲਬ ਪ੍ਰਿੰਟ ਆ ਉਹਦੇ ਹਿਸਾਬ ਨਾਲ ਬਣਾ ਸਕਦੇ ਆ। ਤੇ ਇਹ ਆਪਣਾ ਮੈਜਿਕ ਸੂਟ ਆ ਜੀ। ਤੇ ਇਹਨੂੰ ਤੁਸੀਂ ਲੈਸ ਲਾ ਕੇ ਵੀ ਬਣਾ ਸਕਦੇ ਆ ਤੇ ਪਾਈਪਿੰਗ ਲਾ ਕੇ ਵੀ ਬਣਾ ਸਕਦੇ ਆ। ਇਹ ਤੁਸੀਂ ਆਪਣੇ ਅਕੋਰਡਿੰਗ ਬਣਾ ਸਕਦੇ ਆ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਇੱਕ ਹੋਰ ਕਾਟਨ ਦਾ ਸੂਟ। ਦੇਖੋ ਜੀ ਆਪਣਾ ਦੂਸਰਾ ਕਾਟਨ ਦਾ ਸੂਟ, ਇਹਦਾ ਜਿਹੜਾ ਪ੍ਰਿੰਟ ਆ ਜੀ ਇਹ ਵੀ ਬਹੁਤ ਸੋਹਣਾ ਵਾ ਤੇ ਇਹ ਵੀ ਆਪਣਾ ਮੈਚਿੰਗ ਸੂਟ ਆ ਜੀ। ਤੇ ਇਹਦੇ ਨਾਲ ਤੁਸੀਂ ਜਿਹੜਾ ਦੁਪੱਟਾ ਵਾ ਉਹ ਵੀ ਤੁਸੀਂ ਆਪਣੇ ਹਿਸਾਬ ਨਾਲ ਬਣਾ ਸਕਦੇ ਆ। ਤੇ ਭਾਵੇਂ ਤੁਸੀਂ ਆ ਪਰਪਲ ਬਣਾ ਲਓ, ਭਾਵੇਂ ਬਲੈਕ ਬਣਾ ਲਓ, ਤੇ ਜਿਹੜੇ ਇਹਦੇ ਵਿੱਚ ਕਲਰ ਆ ਉਹਦੇ ਹਿਸਾਬ ਨਾਲ ਤੁਸੀਂ ਬਣਾ ਸਕਦੇ ਆ। ਇਹਨੂੰ ਵੀ ਤੁਸੀਂ ਪਾਈਪਿੰਗ ਲਗਾ ਸਕਦੇ ਆ ਤੇ ਜੇ ਲੈਸ ਲਾਉਣੀ ਉਹ ਵੀ ਲਾ ਸਕਦੇ ਆ, ਤੇ ਜੋ ਵੀ ਤੁਹਾਨੂੰ ਅੱਛਾ ਲੱਗੇ ਤੁਸੀਂ ਉਹ ਲੈ ਸਕਦੇ ਆ। ਤੇ ਇਹਦੇ ਨਾਲ ਜਿਹੜਾ ਦੁਪੱਟਾ ਵਾ ਉਹ ਤੁਸੀਂ ਪਲੇਨ ਲੈ ਕੇ ਬਣਾਉਣਾ ਜੀ, ਤੇ ਉਹਦੇ ਤੇ ਤੁਸੀਂ ਲੈਸ ਆਪ ਲਵਾ ਲੈਣੀ ਜੀ। ਤੇ ਇਹ ਜਿਹੜਾ ਆਪਣਾ ਸੂਟ ਆ ਇਹ ਗਰਮੀਆਂ ਦਾ ਕਾਟਨ ਦਾ ਸੂਟ ਆ ਜੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਤੀਸਰਾ ਸੂਟ। ਆ ਲਓ ਜੀ ਆਪਣਾ ਤੀਸਰਾ ਸੂਟ। ਤੇ ਇਹ ਵੀ ਦੇਖੋ ਜੀ, ਇਹ ਵੀ ਪ੍ਰਿੰਟ, ਤੇ ਇਹਦੇ ਨਾਲ ਵੀ ਤੁਸੀਂ, ਇਹ ਵੀ ਮੈਚਿੰਗ ਸੂਟ ਆ ਜੀ। ਤੇ ਇਹਦੇ ਨਾਲ ਤੁਸੀਂ ਦੁਪੱਟਾ ਪਲੇਨ ਬਣਾ ਸਕਦੇ ਆ, ਤੇ ਇਹਦੇ ਨਾਲ ਤੁਸੀਂ ਜਿਹੜਾ ਇਹਦੇ ਵਿੱਚ ਕਲਰ ਆ ਉਹਦੇ ਅਕੋਰਡਿੰਗ ਹੀ ਬਣਾਉਣੇ ਆ। ਤੇ ਇਹਨੂੰ ਵੀ ਤੁਸੀਂ ਪਾਈਪਿੰਗ ਤੇ ਲੈਸ ਵਗੈਰਾ ਲਾ ਕੇ ਬਣਾਓਗੇ, ਬਹੁਤ ਹੀ ਸੋਹਣਾ ਲੱਗਦਾ ਜੀ ਇਹ ਸੂਟ। ਤੇ ਇਹਦੇ ਨਾਲ ਜੇ ਤੁਸੀਂ ਮਤਲਬ ਮੈਚਿੰਗ ਬਣਾਉਣ ਦੂਸਰਾ ਪਲੇਨ ਬਣਾਉਣਾ ਹੋਵੇ ਤੇ ਫਿਰ ਤੁਸੀਂ ਇਹਦੇ ਨਾਲ ਪਲੇਨ ਬੋਟਮ ਲੈ ਕੇ ਸੂਟ ਨੂੰ ਵੀ ਤਿਆਰ ਕਰ ਸਕਦੇ ਆ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਇੱਕ ਹੋਰ ਸੂਟ। ਆਹ ਦੇਖੋ ਜੀ, ਇਹ ਵੀ ਆਪਣਾ ਕਾਟਨ ਦਾ ਸੂਟ ਹੈ ਜੀ। ਇਹ ਵੀ ਇਹ ਆਲ ਓਵਰ ਹੀ ਸੂਟ ਹੈ ਜੀ ਇਹ ਵੀ। ਤੇ ਇਹ ਵੀ ਮਤਲਬ ਤੁਸੀਂ ਇਹਨੂੰ ਵੀ ਲੈਸ ਲਾ ਕੇ ਬਣਾ ਸਕਦੇ ਆ, ਪਾਈਪਿੰਗ, ਜੋ ਵੀ ਤੁਹਾਨੂੰ ਅੱਛਾ ਲੱਗੇ। ਤੇ ਇਹਦੇ ਨਾਲ ਵੀ ਆਪਾਂ ਪਲੇਨ ਹੀ ਦੁਪੱਟਾ ਬਣਾਉਣਾ ਵਾ, ਜਿਹੜੇ ਇਹਦੇ ਵਿੱਚ ਕਲਰ ਹੈਗੇ ਆ ਜੀ। ਤੇ ਇਹ ਜਿਹੜਾ ਸੂਟ ਆ ਇਹ ਗਰਮੀਆਂ ਦੇ ਵਾਸਤੇ ਵੈਸੇ ਵੀ ਬਹੁਤ ਸੋਹਣਾ ਕਲਰ ਆ, ਤੇ ਇਹ ਤੁਹਾਨੂੰ ਪਾਇਆ ਜਿਹੜਾ ਇਹ ਵੀ ਬਹੁਤ ਸੋਹਣਾ ਲੱਗੂਗਾ। ਇਹ ਗਰਮੀਆਂ ਦਾ ਬਹੁਤ ਹੀ ਫਿੱਕੇ ਕਲਰ ਦਾ ਸੂਟ ਆ ਜੀ। ਤੇ ਇਹਨੂੰ ਤੁਸੀਂ ਆਪਣੇ ਹਿਸਾਬ ਨਾਲ ਤਿਆਰ ਕਰਾ ਸਕਦੇ ਆ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ party wear suit.
ਆਹ ਦੇਖੋ ਜੀ, ਇਹ ਆਪਣਾ ਹੈਗਾ ਜੀ party wear suit. ਇਹ ਹੈਗਾ ਆਪਣਾ ਦੁਪੱਟਾ ਤੇ ਇਹ ਆਪਣਾ ਹੈਗਾ ਜੀ ਜੈਂਪਰ ਤੇ ਆਹ ਆਪਣਾ ਹੈਗਾ ਜੀ, ਇਹ ਚ ਭਾਵੇਂ ਤੁਸੀਂ ਬੋਟਮ ਬਣਾ ਲਓ, ਭਾਵੇਂ ਬਣਾਵਾਂਗੇ ਆਪਾਂ ਪਲਾਜੋ, ਪਲਾਜੋ ਬਣਾ ਸਕਦੇ ਆ। ਤੇ ਜਿਹੜਾ ਇਹ ਦੁਪੱਟਾ ਵਾ, ਇਹ ਵੀ ਮਤਲਬ ਇਹ ਨਾ ਲੈਸ ਵਗੈਰਾ ਸਾਰਾ ਬਹੁਤ ਸੋਹਣਾ ਕੱਢਿਆ ਹੋਇਆ। ਇਹ ਵੀ ਇਹਦੇ ਨਾਲ ਆਪਾਂ ਲਵਾਂਗੇ ਜੀ। ਤੇ ਇਹ ਆਪਣਾ party wear suit ਹੈ ਜੀ। ਤੇ ਹੁਣ ਤੁਹਾਨੂੰ ਆਪਾਂ ਇੱਕ ਹੋਰ party wear suit ਦਿਖਾਉਂਦੇ ਆ ਜੀ। ਆਹ ਦੇਖੋ ਜੀ, ਆਹ ਜਿਹੜਾ ਆਪਣਾ ਸੂਟ ਆ ਜੀ, ਇਹ ਵੀ party wear suit ਆ ਜੀ। ਆਹ ਦੇਖੋ ਜੀ, ਇਹ ਵੀ party wear suit ਹੈ ਜੀ। ਤੇ ਇਹਦੇ ਨਾਲ ਜਿਹੜੀ ਬੋਟਮ ਆ ਉਹ ਪਲੇਨ ਬਣਨੀ ਆ ਜੀ। ਤੇ ਜਿਹੜਾ ਸੂਟ ਆ ਸਾਰਾ ਇਹ ਲਾਈਨਿੰਗ ਲਾ ਕੇ ਰੈਡੀ ਹੋਣਾ ਵਾ ਜੀ। ਬੋਟਮ ਆ ਇਹਦੇ ਨਾਲ ਹੀ ਆ ਜੀ ਸਾਰੀ। ਤੇ ਇਹਦੇ ਨਾਲ ਹੈਗਾ ਜੀ ਆ ਜਿਹੜਾ ਦੁਪੱਟਾ ਆਹ ਵਾਲਾ, ਤੇ ਇਹ ਵੀ ਦੇਖੋ ਲੈਸ ਵਗੈਰਾ ਲੱਗੀ ਹੋਈ ਇਹਨੂੰ ਵੀ। ਇਹ ਆਪਣਾ ਹੈਗਾ ਜੀ party wear suit. ਇਹਨੂੰ ਆਪਾਂ ਲਾਈਨਿੰਗ ਲਾ ਕੇ ਕਰਾਂਗੇ ਜੀ ਤਿਆਰ। ਤੇ ਇਹਦਾ ਜਿਹੜਾ ਕਲਰ ਆ ਉਹ ਵੀ ਬਹੁਤ ਸੋਹਣਾ ਜੀ। ਤੇ ਜਿਹੜੀ ਲਾਈਨਿੰਗ ਆ ਉਹ ਆਪਾਂ ਇਸ ਤਰ੍ਹਾਂ ਦੀ ਇਹਦੇ ਵਿੱਚ ਲਾ ਲਾਂਗੇ ਜੀ। ਤੇ ਆਪਣਾ ਜਿਹੜਾ ਸੂਟ ਆ ਉਹ ਲਓ ਜੀ, ਆਪਣਾ party wear suit ਇਦਾਂ ਦਾ ਬਣ ਕੇ ਤਿਆਰ ਹੋਣਾ ਵਾ ਜੀ। ਤੇ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ ਜੀ ਇੱਕ ਹੋਰ ਸੂਟ। ਲਓ ਜੀ, ਹੁਣ ਤੁਹਾਨੂੰ ਆਪਾਂ ਦਿਖਾਵਾਂਗੇ ਜੀ ਗਰਮੀਆਂ ਦੇ ਪਾਉਣ ਵਾਸਤੇ ਕਾਟਨ ਦਾ ਸੂਟ। ਆਹ ਦੇਖੋ ਜੀ, ਇਹ ਹੈਗਾ ਜੀ ਕਾਟਨ ਦਾ ਸੂਟ। ਇਹਦੇ ਨਾਲ ਆਹ ਜੈਂਪਰ ਤੇ ਆਹ ਦੇਖੋ ਜੀ, ਇਹਦੇ ਨਾਲ ਤੁਸੀਂ ਬੋਟਮ ਬਣਾ ਸਕਦੇ ਆ, ਪਲਾਜੋ ਬਣਾ ਸਕਦੇ ਆ ਤੇ ਤੁਸੀਂ ਜੋ ਮਰਜ਼ੀ ਆਪਾਂ ਬਣਾ ਸਕਦੇ ਆ ਜੀ ਇਹਦੇ ਨਾਲ। ਕਾਟਨ ਦਾ ਸੂਟ ਆ ਜੀ, ਬਹੁਤ ਸੋਹਣਾ। ਤੇ ਇਹਦੇ ਨਾਲ ਹੀ ਕਾਟਨ ਦਾ ਹੈਗਾ ਜੀ ਦੁਪੱਟਾ। ਆਹ ਦੇਖੋ ਜੀ, ਬਹੁਤ ਹੀ ਪਿਆਰਾ ਕਲਰ ਆ ਤੇ ਬਹੁਤ ਹੀ ਸੋਹਣਾ ਸੂਟ ਆ ਤੇ ਪਾਇਆ ਵੀ ਬਹੁਤ ਸੋਹਣਾ ਲੱਗੂਗਾ ਜੀ। ਜਿਹੜੀਆਂ ਮਰਜ਼ੀ ਭੈਣਾਂ ਇਦਾਂ ਦਾ ਲੈ ਕੇ ਤੁਸੀਂ ਵੀ ਤਿਆਰ ਕਰ ਸਕਦੇ ਆ। ਤੁਹਾਨੂੰ ਆਪਾਂ ਇੱਕ ਹੋਰ ਸੂਟ ਦਿਖਾਉਂਦੇ ਆ ਜੀ। ਆਹ ਦੇਖੋ ਜੀ, ਇਹ ਹੈਗਾ ਕਾਟਨ ਦਾ ਸੂਟ ਤੇ ਇਹ ਸੂਟ ਵੀ ਸਾਰਾ ਜੀ ਆਲ ਓਵਰ ਆ। ਤੇ ਇਹਦੇ ਨਾਲ ਜਿਹੜਾ ਦੁਪੱਟਾ ਵਾ ਉਹ ਆਪਾਂ ਆਪ ਰੈਡੀ ਕਰਵਾਉਣਾ ਵਾ। ਤੇ ਇਹਦੇ ਨਾਲ ਵੀ ਸੂਟ ਨਾਲ ਤੁਸੀਂ, ਕੁੜੀਆਂ ਵਾਸਤੇ ਸੂਟ ਆ ਜੀ, ਵੈਸੇ ਕੁੜੀਆਂ ਬਹੁਤ ਹੀ ਲਾਈਕ ਕਰਦੀਆਂ ਇਦਾਂ ਦੇ ਸੂਟ ਕਾਟਨ ਦੇ ਨੂੰ। ਇਹਦੇ ਨਾਲ ਤੁਸੀਂ ਪਲਾਜੋ ਵੀ ਬਣਾ ਸਕਦੇ ਹੋ, ਬੋਟਮ ਵੀ ਬਣਾ ਸਕਦੇ ਹੋ। ਤੇ ਜਿਹੜਾ ਦੁਪੱਟਾ ਵਾ ਤੁਸੀਂ ਇਹਦੇ ਵਿੱਚ ਜਿਹੜੇ ਕਲਰ ਉਹਦੇ ਹਿਸਾਬ ਨਾਲ ਤਿਆਰ ਕਰ ਸਕਦੇ ਆ। ਜਿਹੜੇ ਇਹਦੇ ਵਿੱਚ ਬਲੈਕ ਕਲਰ ਆ ਜੀ ਤੇ ਇੱਕ ਆਹ ਵਾਲਾ ਕਲਰ ਤੇ ਇੱਕ ਤਿੰਨ ਕਲਰ ਆ ਜੀ ਇਹਦੇ ਵਿੱਚ। ਤੇ ਇਹਦੇ ਨਾਲ ਦਾ ਤੁਸੀਂ ਦੁਪੱਟਾ ਆਪਾਂ ਜਿਹੜਾ ਮਰਜ਼ੀ ਬਣਾ ਕੇ ਲੈ ਸਕਦੇ ਹਾਂ। ਇਹ ਵੀ ਬਹੁਤ ਪਿਆਰਾ ਜੀ ਸੂਟ ਜੀ। ਮੇਰੇ ਹਿਸਾਬ ਦੇ ਨਾਲ ਤੇ ਵੈਸੇ ਇਹਨੂੰ ਬਲੈਕ ਦੁਪੱਟਾ ਜ਼ਿਆਦਾ ਸੋਹਣਾ ਲੱਗਣਾ, ਤੇ ਕਿਉਂਕਿ ਬਲੈਕ ਜਿਹੜਾ ਉਹ ਥੋੜਾ ਜਿਹਾ ਜ਼ਿਆਦਾ ਕਲਰ ਹੈ ਇਹਦੇ ਵਿੱਚ, ਇਸ ਕਰਕੇ ਆਪਾਂ ਬਲੈਕ ਦੁਪੱਟਾ ਬਣਾਵਾਂਗੇ। ਤੇ ਜੇ ਮਤਲਬ ਪਾਈਪਿੰਗ ਲਗਾਉਣੀ ਹੋਵੇ ਤਾਂ ਆਪਾਂ ਇਹਨੂੰ ਸੂਟ ਨੂੰ ਲਵਾ ਸਕਦੇ ਹਾਂ, ਬਲੈਕ ਹੀ ਲਵਾਵਾਂਗੇ। ਤੇ ਜਿਹੜੀ ਮਤਲਬ ਆਪਾਂ ਦੁਪੱਟਾ ਬਣਾਵਾਂਗੇ ਉਹਦੇ ਉੱਤੇ ਆਪਾਂ ਜਿਹੜੀ ਲੈਸ ਲਵਾਵਾਂਗੇ ਉਹ ਆਪਾਂ ਲਵਾਵਾਂਗੇ ਜੀ ਜੇ ਬਰਾਊਨ ਆ ਇਹਦੇ ਵਿੱਚ, ਬਰਾਊਨ ਵਾਲੀ ਲੈਸ ਉਹਦੇ ਉੱਤੇ ਲਗਾਵਾਂਗੇ ਜੀ, ਬਹੁਤ ਸੋਹਣੀ ਲੱਗੂਗੀ ਜੀ ਉਹ ਬਣੀ ਹੋਈ। ਤੇ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ ਜੀ ਇਹਦੇ ਵਿੱਚ ਇਦਾਂ ਦਾ ਹੀ ਸੂਟ ਬਣਾਵਾਂਗੇ ਤੇ ਉਹ ਬਣਾਵਾਂਗੇ ਜੀ ਆਪਾਂ ਪਲੇਨ ਬਾਟਮ ਦੇ ਨਾਲ। ਆਹ ਵਾ ਜੀ ਪਲੇਨ ਬਾਟਮ, ਠੀਕ। ਇਹਦੇ ਇਹਦੇ ਨੂੰ ਆਪਾਂ ਪਲਾਜ਼ੋ ਵੀ ਬਣਾ ਸਕਦੇ ਹਾਂ ਤੇ ਬਾਟਮ ਬਣਾ ਸਕਦੇ ਹਾਂ। ਵੈਸੇ ਇਹ ਤਾਂ ਇਹਦੇ ਨਾਲ ਆ ਹੈਗਾ ਜੀ ਜੈਂਪਰ ਇਸ ਕਲਰ ਦਾ ਜੀ, ਆਹ ਦੇਖੋ ਬਲੈਕ। ਤੇ ਇਹਦੇ ਨਾਲ ਵੀ ਆਪਾਂ ਜਿਹੜਾ ਦੁਪੱਟਾ ਵਾ ਉਹ ਆਪਾਂ ਇਹ ਬਾਟਮ ਦੇ ਨਾਲ ਦਾ ਲਵਾਂਗੇ ਜੀ। ਤੇ ਫਿਰ ਉਹਦੇ ਉੱਤੇ ਜਿਹੜੀ ਆਪਾਂ ਲੈਸ ਲਗਾਵਾਂਗੇ ਜੀ ਉਹ ਆਪਾਂ ਇਦਾਂ ਬਲੈਕ ਲਾਵਾਂਗੇ, ਬਲੈਕ ਤੇ ਬਰਾਊਨ ਜੀ ਲਾਵਾਂਗੇ, ਜਿਹਦੇ ਨਾਲ ਦੁਪੱਟਾ ਬਹੁਤ ਸੋਹਣਾ ਸ਼ਾਈਨ ਵਾਲਾ ਬਣੂਗਾ ਤੇ ਸੂਟ ਵੀ ਇੰਨਾ ਵਧੀਆ ਬਣੂਗਾ ਕਿ ਪੂਰਾ party wear suit ਬਣੂਗਾ ਜੀ ਆਪਣੇ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਬਲੈਕ ਸੂਟ ਇੱਕ ਹੋਰ। ਆਹ ਹੈਗੀ ਜੀ ਬਲੈਕ ਬਾਟਮ ਤੇ ਇਹਦੇ ਨਾਲ ਜਿਹੜਾ ਆਪਣਾ ਦੁਪੱਟਾ ਹੈਗਾ ਵਾ ਜੀ ਉਹ ਤੇ ਆਪਣਾ ਪਲੇਨ ਆ, ਤੇ ਜਿਹੜਾ ਆਪਣਾ ਜੈਂਪਰ ਆ ਨਾ ਜੀ ਉਹ ਦੇਖੋ ਤੁਸੀਂ, ਆਹ ਵਾਲਾ ਆਪਣਾ ਹੈਗਾ ਜੀ ਜੈਂਪਰ। ਇਹ ਇਸ ਤਰ੍ਹਾਂ ਕਰਕੇ ਰੈਡੀ ਹੋਣਾ ਵਾ ਜੀ, ਇਹਦੇ ਤੇ ਤਹਿ ਲੱਗੀ ਹੋਈ ਹੈ ਜੀ। ਤੇ ਇਹ ਜਿਹੜਾ ਜੈਂਪਰ ਆ ਉਹ ਇਸ ਤਰ੍ਹਾਂ ਦਾ ਵਾ ਜੀ, ਇਹ ਕਾਟਨ ਦਾ ਵਾ ਸੂਟ ਸਾਰਾ। ਆ ਬਾਟਮ ਜਿਹੜੀ ਪਲੇਨ ਆ ਤੇ ਆ ਜੈਂਪਰ ਆ, ਤੇ ਇਹਦੇ ਨਾਲ ਜਿਹੜਾ ਦੁਪੱਟਾ ਵਾ ਉਹ ਆਪਣਾ ਇਦਾਂ ਪਲੇਨ ਵਾ ਜੀ। ਇਹ ਵੀ ਜਿਹੜਾ ਸੂਟ ਆ ਜੀ ਇਹ ਗਰਮੀਆਂ ਦੇ ਪਾਉਣ ਵਾਸਤੇ ਆ ਜੀ, ਬਹੁਤ ਸੋਹਣਾ ਸੂਟ ਹੈ, ਜਦੋਂ ਬਣ ਕੇ ਰੈਡੀ ਬਹੁਤ ਸੋਹਣਾ ਹੋਣਾ। ਤੇ ਇਹਦੇ ਨਾਲ ਜਿਹੜਾ ਦੁਪੱਟਾ ਉਹ ਪਲੇਨ ਹੀ ਲਾਇਆ ਵਾ, ਕਿਉਂਕਿ ਜਿਹੜਾ ਜੈਂਪਰ ਆ ਉਹਦੇ ਤੇ ਸਾਰੇ ਹੀ ਵਰਕ ਕੀਤਾ ਹੋਇਆ ਵਾ। ਤੇ ਇਹ ਬਹੁਤ ਸੋਹਣਾ ਸੂਟ ਬਣੂਗਾ ਜੀ ਗਰਮੀਆਂ ਦੇ ਪਾਉਣ ਵਾਸਤੇ। ਇਹਨੂੰ ਆਪਾਂ ਸੂਟ ਵਾ ਇਹਨੂੰ ਆਪਾਂ ਪੌਣੀ ਬਾਂਹ ਦਾ ਬਣਾਵਾਂਗੇ ਜੀ, ਤੇ ਉਹਦੇ ਨਾਲ ਇਹਦੀ ਜ਼ਿਆਦਾ ਸੋਹਣਾ ਲੱਗੂਗਾ ਸੂਟ ਬਣਾਇਆ ਹੋਇਆ ਪੌਣੀ ਬਾਂਹ ਦਾ। ਤੇ ਇਹਦੇ ਤੇ ਆਪਾਂ ਪਾਈਪਿੰਗ ਨਹੀਂ ਲਾਵਾਂਗੇ ਜੀ, ਕਿਉਂਕਿ ਇਹ ਪਾਈਪਿੰਗ ਲਾਉਣ ਦੇ ਨਹੀਂ, ਇਹ ਉਸ ਤਰ੍ਹਾਂ ਹੀ ਸੋਹਣਾ ਬਣੂਗਾ ਇਦਾਂ ਸਿੰਪਲ ਜੀ। ਜਦੋਂ ਆਪਾਂ ਮਤਲਬ ਇਹਦਾ ਘੇਰਾ ਬਣਾਉਣਾ ਜੀ ਇਸ ਤਰ੍ਹਾਂ ਬਣਾਉਣਾ, ਤੇ ਜਿਹੜਾ ਮਤਲਬ ਇਹਦੇ ਥੱਲੇ ਬਾਰਡਰ ਆ ਉਹ ਸਾਰਾ ਇਦਾਂ ਵਰਕ ਕੀਤਾ ਹੋਇਆ ਜੀ।
ਇਹ ਸੀ ਆਪਣਾ ਬਲੈਕ ਸੂਟ ਕਾਟਨ ਦਾ। ਲਓ ਜੀ, ਤੁਹਾਨੂੰ ਆਪਾਂ ਇੱਕ ਹੋਰ ਸੂਟ ਦਿਖਾਉਂਦੇ ਹਾਂ ਜੀ। ਇਹ ਬਹੁਤ ਹੀ ਸੋਹਣਾ ਸੂਟ ਆ ਜੀ। ਇਹਦਾ ਜਿਹੜਾ ਕਲਰ ਆ, ਉਹ ਵੀ ਬਹੁਤ ਸੋਹਣਾ ਜੀ। ਤੇ ਆਹ ਦੇਖੋ ਜੀ ਸੂਟ, ਆਹ ਵਾਲਾ, ਆਹ ਦੇਖੋ ਜੀ, ਇਹ ਜਿਹੜਾ ਸੂਟ ਆਪਣਾ ਬਹੁਤ ਸੋਹਣਾ ਜੀ। ਜਿਹੜੀ ਮਤਲਬ ਇਹਦੀ ਬਾਟਮ ਆ, ਉਹ ਇਸ ਤਰ੍ਹਾਂ ਦੀ ਪਲੇਨ ਆ ਜੀ। ਆਹ ਦੇਖੋ, ਹੇਠਾਂ ਬਣੀ ਹੋਈ ਆ, ਆਹ ਇੱਥੇ ਇਸ ਕਲਰ ਦੀ ਆ। ਤੇ ਇਹ ਜਿਹੜਾ ਸੂਟ ਆ, ਇਹ ਗਰਮੀਆਂ ਦੇ ਪਾਉਣ ਵਾਲਾ ਕਾਟਨ ਦਾ ਸੂਟ ਆ ਜੀ, ਪਿਓਰ ਚ, ਬਹੁਤ ਸੋਹਣਾ। ਤੇ ਇਹਦੇ ਨਾਲ ਆਪਣਾ ਜਿਹੜਾ ਦੁਪੱਟਾ ਵਾ ਜੀ, ਉਹ ਹੈ ਆਹ ਵਾਲਾ ਦੁਪੱਟਾ ਜੀ, ਇਸ ਤਰ੍ਹਾਂ ਦਾ। ਆਹ ਦੇਖੋ ਜੀ, ਬਹੁਤ ਸੋਹਣਾ ਦੁਪੱਟਾ ਵਾ ਤੇ ਇੰਨਾ ਸੌਫਟ ਸੂਟ ਆ ਜੀ, ਬਹੁਤ ਹੀ ਸੋਹਣਾ ਸੂਟ ਆ ਤੇ ਜਿਹੜਾ ਕਲਰ ਆ, ਉਹ ਬਹੁਤ ਹੀ ਪਿਆਰਾ। ਗਰਮੀਆਂ ਦਾ ਸੂਟ ਆ ਜੀ, ਬਹੁਤ ਪਿਆਰੇ ਕਲਰ ਦਾ ਵਾ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਸਾਰੇ ਜਿਹੜੇ ਸੂਟ ਸੀ, ਉਹ ਆਪਾਂ ਦਿਖਾਤੇ ਆ ਤੇ ਤੁਹਾਨੂੰ ਬਹੁਤ ਹੀ ਸੋਹਣੇ ਲੱਗਣਗੇ। ਤੇ ਆਸ ਕਰਦੀ ਆ ਕਿ ਤੁਹਾਨੂੰ ਮੇਰਾ ਜਿਹੜਾ ਬਲੌਗ ਆ, ਬਹੁਤ ਪਸੰਦ ਆਊਗਾ। ਤੇ ਹੁਣ ਆਪਾਂ ਆਵਾਂਗੇ ਜੀ ਅਗਲੇ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।